ਇਹ ਮਾਮਲਾ ਇਹ ਹੈ ਜੀ ਕਿ ਇੱਕ ਹਨੀ ਸਿੰਘ ਨੇ ਨਾਗਣ ਨਾਂ ਦੀ ਜਿਹੜੀ ਵੀਡੀਓ ਬਣਾ ਕੇ YouTube ਤੇ ਪ੍ਰਮੋਟ ਕੀਤੀ ਹੈ, ਜਿਹੜਾ Song release ਕੀਤਾ, ਮੈਨੂੰ ਬਹੁਤ ਇਤਰਾਜ਼ ਹੈ ਉਸ ਦੇ ਉੱਪਰ, ਕਿਉਂਕਿ ਸਾਡਾ ਪੰਜਾਬੀ ਦਾ ਜਿਹੜਾ ਸੱਭਿਆਚਾਰ ਵਿਰਸਾ ਬਹੁਤ ਅਮੀਰ ਆ। ਤੁਸੀਂ ਦੇਖਿਆ ਹੋਣਾ ਕਿ ਅੱਜ ਤੱਕ ਕਿਸੇ ਵੀ ਸਿੰਗਰ ਨੇ ਇੰਨੀ ਅਸ਼ਲੀਲ ਵੀਡੀਓ, ਇੰਨਾ ਨੰਗੇਜਪਨ ਨਹੀਂ ਦਿਖਾਇਆ ਔਰ ਬੜੀ ਸ਼ਰਮ ਆਉਂਦੀ ਹੈ ਇਹ ਵੀਡੀਓ। ਗਾਣਾ ਤੇ ਪੰਜਾਬੀ ਹੈ ਪ੍ਰੋਪਰ, ਲੇਕਿਨ ਉਹਦੇ ਵਿੱਚ ਜਿਹੜੀਆਂ ਲੜਕੀਆਂ ਨੂੰ, ਫੋਰਨ ਦੀਆਂ ਨੂੰ ਨੰਗੇਜਪਨ ਦਿਖਾਇਆ ਗਿਆ, ਸਾਡੇ ਸਾਰੇ ਪੰਜਾਬ ਦੇ ਜਿਹੜੇ ਲੋਕਾਂ ਨੂੰ ਇਸ ਦੇ ਉੱਤੇ ਇਤਰਾਜ਼ ਆ। ਤੁਸੀਂ ਜਦੋਂ ਵੀਡੀਓ ਦੇਖੋਗੇ ਤੇ ਤੁਸੀਂ ਫੈਮਿਲੀ ਦੇ ਵਿੱਚ ਵੀਡੀਓ ਨਹੀਂ ਦੇਖ ਸਕਦੇ। ਬੱਚਿਆਂ ਨੂੰ ਉਤੋਂ ਮੈਂ ਬੇਨਤੀ ਕਰਦਾ ਦੂਰ ਰਹਿਣ, ਕਿਉਂਕਿ ਬੱਚਿਆਂ ਦੇ ਉੱਤੇ ਇਸ ਵੀਡੀਓ ਦਾ ਬਹੁਤ ਮਾੜਾ ਅਸਰ ਜਿਹੜਾ ਪੈ ਰਿਹਾ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਹਨੀ ਸਿੰਘ ਦੇ ਉੱਤੇ ਤੁਰੰਤ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਜਾਵੇ I T act ਦੇ ਤਹਿਤ, ਤੇ ਪੰਜਾਬੀ ਦੇ ਸਾਰੇ ਹੀ ਜਿਹੜੇ ਕਲਾਕਾਰ ਆ ਇਹਨੂੰ ਬਾਈਕਾਟ ਕਰਨ, ਪੰਜਾਬੀ ਦੇ ਸਾਰੇ ਲੋਕ ਇਹਨੂੰ ਬਾਈਕਾਟ ਕਰਨ, ਤਾਂ ਕਿ ਇਹਨੂੰ ਸਮਝ ਲੱਗੇ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਅਸ਼ਲੀਲਤਾ ਫੈਲਾਉਣ ਦਾ ਕੀ ਖਾਮਿਆਜ਼ਾ ਜਿਹੜਾ ਭੁਗਤਣਾ ਪੈਂਦਾ ਹੈ। ਮੈਂ ਪੰਜਾਬ ਸਰਕਾਰ ਤੋਂ ਵੀ ਅਪੀਲ ਕਰਦਾ ਕਿ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਜਾਵੇ ਕਿ ਜਿਵੇਂ ਸਾਡੇ ਪੰਜਾਬ ਤੇ ਪੰਜਾਬੀਅਤ ਨੂੰ ਪੂਰੀ ਦੁਨੀਆ ਦੇ ਵਿੱਚ ਸਿੰਗਰ ਜਿਹੜੇ ਲੈ ਕੇ ਜਾਂਦੇ ਨੇ, ਜਿਵੇਂ ਦਿਲਜੀਤ ਦੋਸਾਂਝ ਜੀ ਹੋ ਗਏ, ਕਰਨ ਔਜਲਾ ਜੀ, ਹੋਰ ਬਹੁਤ ਸਾਰੇ ਸਿੰਗਰ ਆ, ਬਹੁਤ ਅੱਛਾ ਗਾਣਾ ਗਾ ਰਹੇ ਨੇ, ਬਹੁਤ ਅੱਛੀਆਂ ਵੀਡੀਓ ਬਣਾ ਰਹੇ ਨੇ, ਪਰ ਇਹ ਹਨੀ ਸਿੰਘ ਜਿਹੜਾ ਆ, ਇਹ ਨਸ਼ੇ ਦੀ ਡੋਜ਼ ਲੈ ਕੇ ਸ਼ਾਇਦ, ਮੈਨੂੰ ਪਤਾ ਨਹੀਂ, ਇਹਨੇ ਬੜੀ ਅਸ਼ਲੀਲ ਜਿਹੜੀ ਵੀਡੀਓ ਬਣਾਈ ਆ, ਜਿਹੜੀ ਕਿ ਤੁਸੀਂ ਪੰਜਾਬ ਦੇ ਵਿੱਚ ਪਰਿਵਾਰਾਂ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ। ਸੋ ਮੇਰੀ ਬੇਨਤੀ ਆ ਕਿ ਹਨੀ ਸਿੰਘ ਦੇ ਉੱਤੇ ਤੁਰੰਤ ਐਫ ਆਈ ਆਰ ਦਰਜ ਕੀਤੀ ਜਾਵੇ ਤੇ YouTube ਦੇ ਉੱਤੇ ਨਾਗਣ ਗਾਣਾ ਜਿਹੜਾ ਉਹਨੂੰ ਡਿਲੀਟ ਕੀਤਾ ਜਾਵੇ ਤੇ ਅੱਗੋਂ ਅਗਾਹ ਕੀਤਾ ਜਾਵੇ ਵੀ ਕੋਈ ਵੀ ਸਿੰਗਰ ਪੰਜਾਬੀ ਗਾਣੇ ਦੇ ਨਾਂ ਤੇ, ਪੰਜਾਬੀ ਸੰਗੀਤ ਦੇ ਨਾਮ ਤੇ ਇਹੋ ਜੀ ਜਿਹੜੀ ਆ ਅਸ਼ਲੀਲ ਵੀਡੀਓ ਜਿਹੜੀ ਆ ਉਹ YouTube ਤੇ ਨਾ ਪਾਵੇ, ਔਰ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਹਨੀ ਸਿੰਘ ਦਾ ਜਿਹੜਾ ਬਾਈਕਾਟ ਕੀਤਾ ਜਾਵੇ।
ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਸਾਹਿਬ ਤੋਂ ਕੀ ਮੰਗ ਹੈ ਤੁਹਾਡੀ?
ਮੈਂ ਕੱਲ ਰਾਤ ਹੀ ਇਹ ਗਾਣਾ ਜਿਹੜਾ ਦੇਖਿਆ, ਮੈਂ ਪੰਜਾਬ ਤੋਂ ਬਾਹਰ ਆਇਆ ਸੀ ਔਰ ਜਦੋਂ ਮੈਂ ਗਾਣਾ ਸੁਣਿਆ ਮੇਰੀ ਆਪਣੀ ਜਿਹੜੀ ਆਤਮਾ ਝੰਜੋੜੀ ਗਈ ਆ। ਮੈਨੂੰ ਬਹੁਤ ਆਪਣਾ ਦੁੱਖ ਲੱਗਾ ਇਸ ਗੱਲ ਦਾ ਕਿ ਇਸ ਸਿੰਗਰ ਨੇ ਸਾਰੀਆਂ ਜਿਹੜੀਆਂ ਆ ਛਿੱਕੇ ਤੇ ਟੰਗ ਕੇ ਆਪਣੀਆਂ ਜਿਹੜੀਆਂ ਚੀਜ਼ਾਂ ਨੂੰ ਇਹ ਗਾਣਾ ਬਣਾਇਆ। ਫਿਰ ਮੈਂ ਡੀਜੀਪੀ ਸਾਹਿਬ ਨੂੰ ਇਹ ਕੰਪਲੇਂਟ ਜਿਹੜੀ ਰਾਤੀ ਹੀ ਤਿਆਰ ਕਰਕੇ ਡੀਜੀਪੀ ਸਾਹਿਬ ਨੂੰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਹਦੇ ਵਿੱਚ ਬੇਨਤੀ ਕੀਤੀ ਹੈ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਇਸ ਗਾਣੇ ਨੂੰ YouTube ਤੋਂ ਹਟਾਇਆ ਜਾਵੇ।
Thank you.
ਇਹ ਮਾਮਲਾ ਇਹ ਹੈ ਜੀ ਕਿ ਇੱਕ ਹਨੀ ਸਿੰਘ ਨੇ ਨਾਗਣ ਨਾਂ ਦੀ ਜਿਹੜੀ ਵੀਡੀਓ ਬਣਾ ਕੇ YouTube ਤੇ ਪ੍ਰਮੋਟ ਕੀਤੀ ਹੈ, ਜਿਹੜਾ Song release ਕੀਤਾ, ਮੈਨੂੰ ਬਹੁਤ ਇਤਰਾਜ਼ ਹੈ ਉਸ ਦੇ ਉੱਪਰ, ਕਿਉਂਕਿ ਸਾਡਾ ਪੰਜਾਬੀ ਦਾ ਜਿਹੜਾ ਸੱਭਿਆਚਾਰ ਵਿਰਸਾ ਬਹੁਤ ਅਮੀਰ ਆ। ਤੁਸੀਂ ਦੇਖਿਆ ਹੋਣਾ ਕਿ ਅੱਜ ਤੱਕ ਕਿਸੇ ਵੀ ਸਿੰਗਰ ਨੇ ਇੰਨੀ ਅਸ਼ਲੀਲ ਵੀਡੀਓ, ਇੰਨਾ ਨੰਗੇਜਪਨ ਨਹੀਂ ਦਿਖਾਇਆ ਔਰ ਬੜੀ ਸ਼ਰਮ ਆਉਂਦੀ ਹੈ ਇਹ ਵੀਡੀਓ। ਗਾਣਾ ਤੇ ਪੰਜਾਬੀ ਹੈ ਪ੍ਰੋਪਰ, ਲੇਕਿਨ ਉਹਦੇ ਵਿੱਚ ਜਿਹੜੀਆਂ ਲੜਕੀਆਂ ਨੂੰ, ਫੋਰਨ ਦੀਆਂ ਨੂੰ ਨੰਗੇਜਪਨ ਦਿਖਾਇਆ ਗਿਆ, ਸਾਡੇ ਸਾਰੇ ਪੰਜਾਬ ਦੇ ਜਿਹੜੇ ਲੋਕਾਂ ਨੂੰ ਇਸ ਦੇ ਉੱਤੇ ਇਤਰਾਜ਼ ਆ। ਤੁਸੀਂ ਜਦੋਂ ਵੀਡੀਓ ਦੇਖੋਗੇ ਤੇ ਤੁਸੀਂ ਫੈਮਿਲੀ ਦੇ ਵਿੱਚ ਵੀਡੀਓ ਨਹੀਂ ਦੇਖ ਸਕਦੇ। ਬੱਚਿਆਂ ਨੂੰ ਉਹ ਤੋਂ ਮੈਂ ਬੇਨਤੀ ਕਰਦਾ ਦੂਰ ਰਹਿਣ, ਕਿਉਂਕਿ ਬੱਚਿਆਂ ਦੇ ਉੱਤੇ ਇਸ ਵੀਡੀਓ ਦਾ ਬਹੁਤ ਮਾੜਾ ਅਸਰ ਜਿਹੜਾ ਪੈ ਰਿਹਾ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਹਨੀ ਸਿੰਘ ਦੇ ਉੱਤੇ ਤੁਰੰਤ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਜਾਵੇ I T act ਦੇ ਤਹਿਤ, ਤੇ ਪੰਜਾਬੀ ਦੇ ਸਾਰੇ ਹੀ ਜਿਹੜੇ ਕਲਾਕਾਰ ਆ ਇਹਨੂੰ ਬਾਈਕਾਟ ਕਰਨ, ਪੰਜਾਬੀ ਦੇ ਸਾਰੇ ਲੋਕ ਇਹਨੂੰ ਬਾਈਕਾਟ ਕਰਨ, ਤਾਂ ਕਿ ਇਹਨੂੰ ਸਮਝ ਲੱਗੇ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਅਸ਼ਲੀਲਤਾ ਫੈਲਾਉਣ ਦਾ ਕੀ ਖਾਮਿਆਜ਼ਾ ਜਿਹੜਾ ਭੁਗਤਣਾ ਪੈਂਦਾ ਹੈ। ਮੈਂ ਪੰਜਾਬ ਸਰਕਾਰ ਤੋਂ ਵੀ ਅਪੀਲ ਕਰਦਾ ਕਿ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਜਾਵੇ ਕਿ ਜਿਵੇਂ ਸਾਡੇ ਪੰਜਾਬ ਤੇ ਪੰਜਾਬੀਅਤ ਨੂੰ ਪੂਰੀ ਦੁਨੀਆ ਦੇ ਵਿੱਚ ਸਿੰਗਰ ਜਿਹੜੇ ਲੈ ਕੇ ਜਾਂਦੇ ਨੇ, ਜਿਵੇਂ ਦਿਲਜੀਤ ਦੋਸਾਂਝ ਜੀ ਹੋ ਗਏ, ਕਰਨ ਔਜਲਾ ਜੀ, ਹੋਰ ਬਹੁਤ ਸਾਰੇ ਸਿੰਗਰ ਆ, ਬਹੁਤ ਅੱਛਾ ਗਾਣਾ ਗਾ ਰਹੇ ਨੇ, ਬਹੁਤ ਅੱਛੀਆਂ ਵੀਡੀਓ ਬਣਾ ਰਹੇ ਨੇ, ਪਰ ਇਹ ਹਨੀ ਸਿੰਘ ਜਿਹੜਾ ਆ, ਇਹ ਨਸ਼ੇ ਦੀ ਡੋਜ਼ ਲੈ ਕੇ ਸ਼ਾਇਦ, ਮੈਨੂੰ ਪਤਾ ਨਹੀਂ, ਇਹਨੇ ਬੜੀ ਅਸ਼ਲੀਲ ਜਿਹੜੀ ਵੀਡੀਓ ਬਣਾਈ ਆ, ਜਿਹੜੀ ਕਿ ਤੁਸੀਂ ਪੰਜਾਬ ਦੇ ਵਿੱਚ ਪਰਿਵਾਰਾਂ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ। ਸੋ ਮੇਰੀ ਬੇਨਤੀ ਆ ਕਿ ਹਨੀ ਸਿੰਘ ਦੇ ਉੱਤੇ ਤੁਰੰਤ ਐਫ ਆਈ ਆਰ ਦਰਜ ਕੀਤੀ ਜਾਵੇ ਤੇ YouTube ਦੇ ਉੱਤੇ ਨਾਗਣ ਗਾਣਾ ਜਿਹੜਾ ਉਹਨੂੰ ਡਿਲੀਟ ਕੀਤਾ ਜਾਵੇ ਤੇ ਅੱਗੋਂ ਅਗਾਹ ਕੀਤਾ ਜਾਵੇ ਵੀ ਕੋਈ ਵੀ ਸਿੰਗਰ ਪੰਜਾਬੀ ਗਾਣੇ ਦੇ ਨਾਂ ਤੇ, ਪੰਜਾਬੀ ਸੰਗੀਤ ਦੇ ਨਾਮ ਤੇ ਇਹੋ ਜੀ ਜਿਹੜੀ ਆ ਅਸ਼ਲੀਲ ਵੀਡੀਓ ਜਿਹੜੀ ਆ ਉਹ YouTube ਤੇ ਨਾ ਪਾਵੇ। ਔਰ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਹਨੀ ਸਿੰਘ ਦਾ ਜਿਹੜਾ ਬਾਈਕਾਟ ਕੀਤਾ ਜਾਵੇ।
ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਸਾਹਿਬ ਤੋਂ ਕੀ ਮੰਗ ਹੈ ਤੁਹਾਡੀ?
ਮੈਂ ਕੱਲ ਰਾਤ ਹੀ ਇਹ ਗਾਣਾ ਜਿਹੜਾ ਦੇਖਿਆ, ਮੈਂ ਪੰਜਾਬ ਤੋਂ ਬਾਹਰ ਆਇਆ ਸੀ ਔਰ ਜਦੋਂ ਮੈਂ ਗਾਣਾ ਸੁਣਿਆ, ਮੇਰੀ ਆਪਣੀ ਜਿਹੜੀ ਆਤਮਾ ਝੰਜੋੜੀ ਗਈ ਆ। ਮੈਨੂੰ ਬਹੁਤ ਆਪਣਾ ਦੁੱਖ ਲੱਗਾ ਇਸ ਗੱਲ ਦਾ ਕਿ ਇਸ ਸਿੰਗਰ ਨੇ ਸਾਰੀਆਂ ਜਿਹੜੀਆਂ ਆ ਛਿੱਕੇ ਤੇ ਟੰਗ ਕੇ ਆਪਣੀਆਂ ਜਿਹੜੀਆਂ ਚੀਜ਼ਾਂ ਨੂੰ ਇਹ ਗਾਣਾ ਬਣਾਇਆ। ਫਿਰ ਮੈਂ ਡੀਜੀਪੀ ਸਾਹਿਬ ਨੂੰ ਇਹ ਕੰਪਲੇਂਟ ਜਿਹੜੀ ਰਾਤੀ ਹੀ ਤਿਆਰ ਕਰਕੇ ਡੀਜੀਪੀ ਸਾਹਿਬ ਨੂੰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਹਦੇ ਵਿੱਚ ਬੇਨਤੀ ਕੀਤੀ ਹੈ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਇਸ ਗਾਣੇ ਨੂੰ YouTube ਤੋਂ ਹਟਾਇਆ ਜਾਵੇ।
Thank you.
ਇਹ ਮਾਮਲਾ ਇਹ ਹੈ ਜੀ ਕਿ ਇੱਕ ਹਨੀ ਸਿੰਘ ਨੇ ਨਾਗਣ ਨਾਂ ਦੀ ਜਿਹੜੀ ਵੀਡੀਓ ਬਣਾ ਕੇ YouTube ਤੇ ਪ੍ਰਮੋਟ ਕੀਤੀ ਹੈ, ਜਿਹੜਾ Song release ਕੀਤਾ, ਮੈਨੂੰ ਬਹੁਤ ਇਤਰਾਜ਼ ਹੈ ਉਸ ਦੇ ਉੱਪਰ, ਕਿਉਂਕਿ ਸਾਡਾ ਪੰਜਾਬੀ ਦਾ ਜਿਹੜਾ ਸੱਭਿਆਚਾਰ ਵਿਰਸਾ ਬਹੁਤ ਅਮੀਰ ਆ। ਤੁਸੀਂ ਦੇਖਿਆ ਹੋਣਾ ਕਿ ਅੱਜ ਤੱਕ ਕਿਸੇ ਵੀ ਸਿੰਗਰ ਨੇ ਇੰਨੀ ਅਸ਼ਲੀਲ ਵੀਡੀਓ, ਇੰਨਾ ਨੰਗੇਜਪਨ ਨਹੀਂ ਦਿਖਾਇਆ ਔਰ ਬੜੀ ਸ਼ਰਮ ਆਉਂਦੀ ਹੈ ਇਹ ਵੀਡੀਓ। ਗਾਣਾ ਤੇ ਪੰਜਾਬੀ ਹੈ ਪ੍ਰੋਪਰ, ਲੇਕਿਨ ਉਹਦੇ ਵਿੱਚ ਜਿਹੜੀਆਂ ਲੜਕੀਆਂ ਨੂੰ, ਫੋਰਨ ਦੀਆਂ ਨੂੰ ਨੰਗੇਜਪਨ ਦਿਖਾਇਆ ਗਿਆ, ਸਾਡੇ ਸਾਰੇ ਪੰਜਾਬ ਦੇ ਜਿਹੜੇ ਲੋਕਾਂ ਨੂੰ ਇਸ ਦੇ ਉੱਤੇ ਇਤਰਾਜ਼ ਆ। ਤੁਸੀਂ ਜਦੋਂ ਵੀਡੀਓ ਦੇਖੋਗੇ ਤੇ ਤੁਸੀਂ ਫੈਮਿਲੀ ਦੇ ਵਿੱਚ ਵੀਡੀਓ ਨਹੀਂ ਦੇਖ ਸਕਦੇ। ਬੱਚਿਆਂ ਨੂੰ ਉਤੋਂ ਮੈਂ ਬੇਨਤੀ ਕਰਦਾ ਦੂਰ ਰਹਿਣ, ਕਿਉਂਕਿ ਬੱਚਿਆਂ ਦੇ ਉੱਤੇ ਇਸ ਵੀਡੀਓ ਦਾ ਬਹੁਤ ਮਾੜਾ ਅਸਰ ਜਿਹੜਾ ਪੈ ਰਿਹਾ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਹਨੀ ਸਿੰਘ ਦੇ ਉੱਤੇ ਤੁਰੰਤ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਜਾਵੇ I T act ਦੇ ਤਹਿਤ, ਤੇ ਪੰਜਾਬੀ ਦੇ ਸਾਰੇ ਹੀ ਜਿਹੜੇ ਕਲਾਕਾਰ ਆ ਇਹਨੂੰ ਬਾਈਕਾਟ ਕਰਨ, ਪੰਜਾਬੀ ਦੇ ਸਾਰੇ ਲੋਕ ਇਹਨੂੰ ਬਾਈਕਾਟ ਕਰਨ, ਤਾਂ ਕਿ ਇਹਨੂੰ ਸਮਝ ਲੱਗੇ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਅਸ਼ਲੀਲਤਾ ਫੈਲਾਉਣ ਦਾ ਕੀ ਖਾਮਿਆਜ਼ਾ ਜਿਹੜਾ ਭੁਗਤਣਾ ਪੈਂਦਾ ਹੈ। ਮੈਂ ਪੰਜਾਬ ਸਰਕਾਰ ਤੋਂ ਵੀ ਅਪੀਲ ਕਰਦਾ ਕਿ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਜਾਵੇ ਕਿ ਜਿਵੇਂ ਸਾਡੇ ਪੰਜਾਬ ਤੇ ਪੰਜਾਬੀਅਤ ਨੂੰ ਪੂਰੀ ਦੁਨੀਆ ਦੇ ਵਿੱਚ ਸਿੰਗਰ ਜਿਹੜੇ ਲੈ ਕੇ ਜਾਂਦੇ ਨੇ, ਜਿਵੇਂ ਦਿਲਜੀਤ ਦੋਸਾਂਝ ਜੀ ਹੋ ਗਏ, ਕਰਨ ਔਜਲਾ ਜੀ, ਹੋਰ ਬਹੁਤ ਸਾਰੇ ਸਿੰਗਰ ਆ, ਬਹੁਤ ਅੱਛਾ ਗਾਣਾ ਗਾ ਰਹੇ ਨੇ, ਬਹੁਤ ਅੱਛੀਆਂ ਵੀਡੀਓ ਬਣਾ ਰਹੇ ਨੇ, ਪਰ ਇਹ ਹਨੀ ਸਿੰਘ ਜਿਹੜਾ ਆ, ਇਹ ਨਸ਼ੇ ਦੀ ਡੋਜ਼ ਲੈ ਕੇ ਸ਼ਾਇਦ, ਮੈਨੂੰ ਪਤਾ ਨਹੀਂ, ਇਹਨੇ ਬੜੀ ਅਸ਼ਲੀਲ ਜਿਹੜੀ ਵੀਡੀਓ ਬਣਾਈ ਆ, ਜਿਹੜੀ ਕਿ ਤੁਸੀਂ ਪੰਜਾਬ ਦੇ ਵਿੱਚ ਪਰਿਵਾਰਾਂ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ। ਸੋ ਮੇਰੀ ਬੇਨਤੀ ਆ ਕਿ ਹਨੀ ਸਿੰਘ ਦੇ ਉੱਤੇ ਤੁਰੰਤ ਐਫ ਆਈ ਆਰ ਦਰਜ ਕੀਤੀ ਜਾਵੇ ਤੇ YouTube ਦੇ ਉੱਤੇ ਨਾਗਣ ਗਾਣਾ ਜਿਹੜਾ ਉਹਨੂੰ ਡਿਲੀਟ ਕੀਤਾ ਜਾਵੇ ਤੇ ਅੱਗੋਂ ਅਗਾਹ ਕੀਤਾ ਜਾਵੇ ਵੀ ਕੋਈ ਵੀ ਸਿੰਗਰ ਪੰਜਾਬੀ ਗਾਣੇ ਦੇ ਨਾਂ ਤੇ, ਪੰਜਾਬੀ ਸੰਗੀਤ ਦੇ ਨਾਮ ਤੇ ਇਹੋ ਜੀ ਜਿਹੜੀ ਆ ਅਸ਼ਲੀਲ ਵੀਡੀਓ ਜਿਹੜੀ ਆ ਉਹ YouTube ਤੇ ਨਾ ਪਾਵੇ, ਔਰ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਹਨੀ ਸਿੰਘ ਦਾ ਜਿਹੜਾ ਬਾਈਕਾਟ ਕੀਤਾ ਜਾਵੇ।
ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਸਾਹਿਬ ਤੋਂ ਕੀ ਮੰਗ ਹੈ ਤੁਹਾਡੀ?
ਮੈਂ ਕੱਲ ਰਾਤ ਹੀ ਇਹ ਗਾਣਾ ਜਿਹੜਾ ਦੇਖਿਆ, ਮੈਂ ਪੰਜਾਬ ਤੋਂ ਬਾਹਰ ਆਇਆ ਸੀ ਔਰ ਜਦੋਂ ਮੈਂ ਗਾਣਾ ਸੁਣਿਆ ਮੇਰੀ ਆਪਣੀ ਜਿਹੜੀ ਆਤਮਾ ਝੰਜੋੜੀ ਗਈ ਆ। ਮੈਨੂੰ ਬਹੁਤ ਆਪਣਾ ਦੁੱਖ ਲੱਗਾ ਇਸ ਗੱਲ ਦਾ ਕਿ ਇਸ ਸਿੰਗਰ ਨੇ ਸਾਰੀਆਂ ਜਿਹੜੀਆਂ ਆ ਛਿੱਕੇ ਤੇ ਟੰਗ ਕੇ ਆਪਣੀਆਂ ਜਿਹੜੀਆਂ ਚੀਜ਼ਾਂ ਨੂੰ ਇਹ ਗਾਣਾ ਬਣਾਇਆ। ਫਿਰ ਮੈਂ ਡੀਜੀਪੀ ਸਾਹਿਬ ਨੂੰ ਇਹ ਕੰਪਲੇਂਟ ਜਿਹੜੀ ਰਾਤੀ ਹੀ ਤਿਆਰ ਕਰਕੇ ਡੀਜੀਪੀ ਸਾਹਿਬ ਨੂੰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਉਹਦੇ ਵਿੱਚ ਬੇਨਤੀ ਕੀਤੀ ਹੈ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਇਸ ਗਾਣੇ ਨੂੰ YouTube ਤੋਂ ਹਟਾਇਆ ਜਾਵੇ।
Thank you.